ਗੁਰੂ ਪਿਆਰੀ ਸੰਗਤ ਜੀ, ਰਾਧਾ ਸਵਾਮੀ ਜੀ। ਸੰਗਤ ਜੀ, ਅੱਜ ਮੈਂ ਜੋ ਤੁਹਾਡੇ ਲਈ ਸਾਖੀ ਲੈ ਕੇ ਹਾਜ਼ਰ ਹੋਇਆ ਹਾਂ, ਉਹ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦੀ ਸਾਖੀ ਹੈ। ਗੁਰੂ ਨਾਨਕ ਸਾਹਿਬ ਜਦੋਂ ਅਰਬ ਦੇਸ਼ਾਂ ਦੀ ਉਦਾਸੀ ਤੇ ਗਏ ਤਾਂ ਉਹ ਉੱਥੋਂ ਦੇ ਇੱਕ ਸ਼ਹਿਰ ਕੂਫਾ ਵਿੱਚ ਗਏ। ਉੱਥੇ ਉਹਨਾਂ ਦੇ ਸੰਪਰਕ ਵਿੱਚ ਇੱਕ ਬੀਬੀ ਸਲੀਮਾ ਨਾਂ ਦੀ ਔਰਤ ਆਈ। ਬੀਬੀ ਸਲੀਮਾ ਦੇ ਖਾਵੰਦ ਇੱਕ ਸੌਦਾਗਰ ਸਨ ਤੇ ਉਹ ਦੂਜੇ ਦੇਸ਼ਾਂ ਵਿੱਚ ਵਪਾਰ ਕਰਨ ਲਈ ਜਾਇਆ ਕਰਦੇ ਸਨ। ਇੱਕ ਵਾਰ ਜਦੋਂ ਬੀਬੀ ਸਲੀਮਾ ਦੇ ਖਾਵੰਦ ਦੂਜੇ ਦੇਸ਼ਾਂ ਵਿੱਚ ਵਪਾਰ ਲਈ ਗਏ ਤਾਂ ਬੀਬੀ ਸਲੀਮਾ ਨੂੰ ਪਿੱਛੋਂ ਗੁਰੂ ਨਾਨਕ ਦੇਵ ਜੀ ਬਾਰੇ ਪਤਾ ਲੱਗਾ ਤੇ ਬੀਬੀ ਸਲੀਮਾ ਗੁਰੂ ਸਾਹਿਬ ਦੀ ਸੰਗਤ ਵਿੱਚ ਜਾਣ ਲੱਗ ਪਈ। ਉਹ ਇੱਕ ਦਿਨ ਗੁਰੂ ਸਾਹਿਬ ਦੀ ਸੰਗਤ ਵਿੱਚ ਸਮਾਧੀ ਵਿੱਚ ਲੀਨ ਸਨ ਕਿ ਗੁਰੂ ਸਾਹਿਬ ਨੇ ਅਚਾਨਕ ਉਹਨਾਂ ਨੂੰ ਖਬਰਦਾਰ ਕੀਤਾ ਤੇ ਕਿਹਾ, ਬੇਟੀ, ਤੁਸੀਂ ਜਲਦੀ ਆਪਣੇ ਘਰ ਜਾਵੋ। ਜਦੋਂ ਬੀਬੀ ਸਲੀਮਾ ਨੇ ਘਰ ਜਾਣ ਲੱਗਿਆਂ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ ਤਾਂ ਬੀਬੀ ਸਲੀਮਾ ਦੀ ਆਤਮਾ ਇਲਾਹੀ ਨੂਰ ਨਾਲ ਭਰ ਗਈ। ਉਹ ਆਪਣੇ ਘਰ ਦੇ ਰਸਤੇ ਤੇ ਅਜੇ ਥੋੜ੍ਹੀ ਦੂਰ ਹੀ ਗਈ ਸੀ ਕਿ ਉਸ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਉਸ ਦਾ ਖਾਵੰਦ ਘਰ ਪਹੁੰਚ ਗਿਆ ਹੈ ਤੇ ਉਹਨਾਂ ਦੇ ਆਂਢ ਗੁਆਂਢ ਨੇ ਉਸ ਦੇ ਖਾਵੰਦ ਨੂੰ ਬੀਬੀ ਸਲੀਮਾ ਬਾਰੇ ਭੜਕਾ ਦਿੱਤਾ ਹੈ। ਉਹਨਾਂ ਨੇ ਉਸ ਨੂੰ ਦੱਸਿਆ ਹੈ ਕਿ ਤੇਰੀ ਘਰਵਾਲੀ ਇੱਕ ਹਿੰਦੀ ਫਕੀਰ ਕੋਲ ਜਾਣ ਲੱਗ ਗਈ ਹੈ ਤੇ ਉਹ ਕਾਫਿਰ ਹੋ ਗਈ ਹੈ। ਜਦੋਂ ਉਹ ਘਰ ਪਹੁੰਚੀ ਤਾਂ ਉਸ ਦੇ ਘਰ ਵਾਲੇ ਨੇ ਕਾਫੀ ਗੁੱਸੇ ਦੇ ਲਹਿਜ਼ੇ ਵਿੱਚ ਉਸ ਨੂੰ ਇਸ ਬਾਰੇ ਪੁੱਛਿਆ ਤਾਂ ਬੀਬੀ ਸਲੀਮਾ ਨੇ ਬੜੀ ਸਹਿਜਤਾ ਨਾਲ ਉਸ ਨੂੰ ਕਿਹਾ ਕਿ ਮੈਂ ਤੁਹਾਨੂੰ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗੀ, ਪਰ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਜੋ ਵਿਦੇਸ਼ ਵਿੱਚ ਤੁਹਾਡੇ ਤੋਂ ਕਤਲ ਹੋ ਗਿਆ ਸੀ ਉਸ ਦਾ ਕੀ ਬਣਿਆ ਹੈ ਤੇ ਜੋ ਪੈਸੇ ਤੁਸੀਂ ਮੇਰੀ ਗੈਰ ਮੌਜੂਦਗੀ ਵਿੱਚ ਘਰੋਂ ਲੈ ਕੇ ਗਏ ਸੀ ਉਹਨਾਂ ਦਾ ਤੁਸੀਂ ਕੀ ਕੀਤਾ ਹੈ। ਇਹ ਸੁਣ ਕੇ ਉਸ ਦੇ ਘਰ ਵਾਲਾ ਹੈਰਾਨ ਹੋ ਗਿਆ, ਕਿਉਂਕਿ ਇਹ ਗੱਲ ਤਾਂ ਅਜੇ ਉਸਨੇ ਕਿਸੇ ਨਾਲ ਵੀ ਨਹੀਂ ਕੀਤੀ ਸੀ। ਤਾਂ ਉਸਨੇ ਬੀਬੀ ਸਲੀਮਾ ਨੂੰ ਪੁੱਛਿਆ ਕਿ ਤੈਨੂੰ ਇਸ ਗੱਲ ਦਾ ਕਿਵੇਂ ਪਤਾ ਲੱਗਾ ਹੈ? ਤਾਂ ਉਹ ਕਹਿਣ ਲੱਗੀ ਕਿ ਇਹ ਸਭ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗੀ, ਪਹਿਲਾਂ ਤੁਸੀਂ ਮੈਨੂੰ ਉਹ ਸਾਰੀ ਵਾਰਤਾ ਸੁਣਾਓ ਕਿ ਕੀ ਹੋਇਆ ਸੀ। ਫਿਰ ਉਸਦੇ ਘਰ ਵਾਲੇ ਨੇ ਦੱਸਿਆ ਕਿ ਜਦੋਂ ਮੈਂ ਇੱਥੋਂ ਗਿਆ ਤਾਂ ਮੈਂ ਅਜੇ ਦੂਜੇ ਮੁਲਕ ਵਿੱਚ ਪਹੁੰਚਿਆ ਹੀ ਸੀ ਕਿ ਮੇਰੇ ਊਠ ਬੇਕਾਬੂ ਹੋ ਗਏ ਤੇ ਉਹ ਕਿਸੇ ਦੇ ਬਾਗ ਵਿੱਚ ਜਾ ਵੜੇ। ਜਦੋਂ ਇਸ ਗੱਲ ਦਾ ਪਤਾ ਬਾਗ ਦੇ ਮਾਲਿਕ ਨੂੰ ਲੱਗਾ ਤਾਂ ਉਸ ਨੇ ਗੁੱਸੇ ਵਿੱਚ ਆ ਕੇ ਇੱਕ ਪੱਥਰ ਚੁੱਕਿਆ ਤੇ ਮੇਰੇ ਊਠ ਦੇ ਸਿਰ ਵਿੱਚ ਮਾਰ ਦਿੱਤਾ ਤੇ ਮੇਰਾ ਊਠ ਮਰ ਗਿਆ। ਇਹ ਵੇਖ ਕੇ ਮੈਨੂੰ ਗੁੱਸਾ ਆਇਆ, ਮੈਂ ਉਹੀ ਪੱਥਰ ਚੁੱਕਿਆ ਤੇ ਮੈਂ ਉਸ ਮਾਲਕ ਦੇ ਸਿਰ ਵਿੱਚ ਮਾਰ ਦਿੱਤਾ ਤੇ ਉਹ ਮਰ ਗਿਆ।
ਇੰਨੇ ਵਿੱਚ ਉਸਦੇ ਘਰ ਵਾਲੇ ਆ ਗਏ ਤੇ ਉਹਨਾਂ ਨੇ ਮੈਨੂੰ ਪਕੜ ਕੇ ਰਾਜੇ ਦੇ ਸਿਪਾਹੀਆਂ ਨੂੰ ਫੜਾ ਦਿੱਤਾ। ਜਦੋਂ ਰਾਜੇ ਦੇ ਸਿਪਾਹੀਆਂ ਨੇ ਮੈਨੂੰ ਕਚਹਿਰੀ ਵਿੱਚ ਪੇਸ਼ ਕੀਤਾ ਤਾਂ ਉੱਥੇ ਮੈਨੂੰ ਕਤਲ ਦੇ ਬਦਲੇ ਕਤਲ ਹੋਣ ਦੀ ਸਜ਼ਾ ਸੁਣਾਈ ਗਈ। ਪਰ ਐਸੀ ਰੱਬ ਦੀ ਮਰਜ਼ੀ ਹੋਈ ਕਿ ਉਹ ਮਾਲਕ ਦੇ ਘਰ ਦੇ ਕਹਿੰਦੇ ਕਿ ਜੇ ਇਹ ਸਾਨੂੰ ਮਿੱਥੀ ਰਕਮ ਦੇ ਦੇਵੇ ਤਾਂ ਅਸੀਂ ਇਸ ਦੀ ਸਜ਼ਾ ਮਾਫ ਕਰਨ ਲਈ ਤਿਆਰ ਹਾਂ। ਇਹ ਸੁਣ ਕੇ ਰਾਜੇ ਨੇ ਮੈਨੂੰ ਕਿਹਾ ਕਿ ਭਾਈ, ਜੇ ਤੂੰ ਬਾਗ ਦੇ ਮਾਲਕ ਦੇ ਘਰ ਵਾਲਿਆਂ ਨੂੰ ਇੱਕ ਮਿੱਥੀ ਹੋਈ ਰਕਮ ਦੇ ਦੇਵੇਂ ਜਿੰਨੀ ਉਹ ਕਹਿਣ, ਤਾਂ ਉਹ ਤੈਨੂੰ ਮਾਫ ਕਰ ਸਕਦੇ ਹਨ। ਪਰ ਮੈਂ ਰਾਜੇ ਨੂੰ ਫਰਿਆਦ ਕੀਤੀ ਕਿ ਮੇਰੇ ਕੋਲ ਅਜੇ ਪੈਸੇ ਨਹੀਂ ਹਨ, ਮੈਂ ਘਰੋਂ ਲਿਆ ਕੇ ਦੇ ਸਕਦਾ ਹਾਂ, ਮੈਨੂੰ 3 ਦਿਨ ਦੀ ਮੋਹਲਤ ਦਿੱਤੀ ਜਾਵੇ। ਪਰ ਰਾਜੇ ਨੇ ਕਿਹਾ ਕਿ ਤੈਨੂੰ ਮੋਹਲਤ ਤਾਂ ਹੀ ਦਿੱਤੀ ਜਾ ਸਕਦੀ ਹੈ ਜੇ ਇੱਥੇ ਤੇਰੀ ਕੋਈ ਜਾਮਨੀ ਭਰ ਦੇਵੇ। ਮੈਂ ਸੋਚ ਵਿਚਾਰ ਵਿੱਚ ਪੈ ਗਿਆ ਕਿ ਇੱਥੇ ਮੇਰੀ ਜਾਮਨੀ ਕੌਣ ਭਰੇਗਾ। ਪਰ ਇੰਨੇ ਨੂੰ ਇੱਕ ਬਜ਼ੁਰਗਵਾਰ ਆਏ ਜਿਨ੍ਹਾਂ ਦੇ ਚਿਹਰੇ 'ਤੇ ਇੱਕ ਇਲਾਹੀ ਨੂਰ ਸੀ ਤੇ ਉਹ ਰਾਜੇ ਨੂੰ ਕਹਿਣ ਲੱਗੇ ਕਿ ਇਸ ਦੀ ਜਾਮਨੀ ਮੈਂ ਭਰਾਂਗਾ। ਰਾਜੇ ਨੇ ਕਿਹਾ, ਬਜ਼ੁਰਗਵਰ, ਸੋਚ ਲਓ, ਜੇ ਵਾਪਸ ਨਹੀਂ ਆਇਆ ਤਾਂ ਇਸ ਦੇ ਬਦਲੇ ਤੁਹਾਨੂੰ ਕਤਲ ਹੋਣਾ ਪਵੇਗਾ। ਤਾਂ ਉਹ ਬਜ਼ੁਰਗ ਨੇ ਬੜੇ ਫਖਰ ਨਾਲ ਕਿਹਾ ਕਿ ਮੈਨੂੰ ਮਨਜ਼ੂਰ ਹੈ। ਤਾਂ ਫਿਰ ਮੈਂ ਉੱਥੋਂ ਵਾਪਸ ਆਇਆ, ਪਰ ਤੂੰ ਘਰ ਨਹੀਂ ਸੀ ਤੇ ਮੈਂ ਤੇਰੀ ਗੈਰ ਮੌਜੂਦਗੀ ਵਿੱਚ ਘਰੋਂ ਪੈਸੇ ਲੈ ਗਿਆ। ਉੱਥੇ ਪਹੁੰਚਦਿਆਂ ਮੈਨੂੰ ਸਿਰਫ ਇੱਕ ਘੜੀ ਦੀ ਦੇਰੀ ਹੋਈ ਸੀ ਤੇ ਜਦੋਂ ਮੈਂ ਪਹੁੰਚਿਆ ਤਾਂ ਉੱਥੇ ਬਜ਼ੁਰਗਵਰ ਨੂੰ ਕਿਹਾ ਜਾ ਰਿਹਾ ਸੀ ਕਿ ਬਜ਼ੁਰਗਵਰ, ਤੁਸੀਂ ਹੁਣ ਕਤਲ ਹੋਣ ਲਈ ਤਿਆਰ ਹੋ ਜਾਓ, ਕਿਉਂਕਿ ਜਿਸ ਦੀ ਜਾਮਨੀ ਤੁਸੀਂ ਭਰੀ ਸੀ ਉਹ ਭੱਜ ਗਿਆ ਹੈ। ਪਰ ਬਜ਼ੁਰਗਵਰ ਬੜੇ ਫਖਰ ਨਾਲ ਕਹਿ ਰਹੇ ਸੀ ਕਿ ਜਿਸ ਦੀ ਜਾਮਨੀ ਮੈਂ ਭਰ ਦੇਵਾਂ ਉਹ ਕਦੇ ਭੱਜਦਾ ਨਹੀਂ ਰਾਜਨ। ਤੇ ਇੰਨੇ ਨੂੰ ਮੈਂ ਪਹੁੰਚ ਗਿਆ ਤੇ ਸਭ ਲੋਕ ਹੈਰਾਨ ਹੋ ਗਏ। ਜਦੋਂ ਮੈਂ ਉਹਨਾਂ ਨੂੰ ਉਹ ਰਕਮ ਦਿੱਤੀ ਜੋ ਉਹਨਾਂ ਨੇ ਮੇਰੇ ਤੋਂ ਮੰਗ ਕੀਤੀ ਸੀ ਤੇ ਮੇਰੀ ਸਜ਼ਾ ਮਾਫ ਕਰ ਦਿੱਤੀ ਗਈ। ਇਸ ਤੋਂ ਬਾਅਦ ਮੈਂ ਉਸ ਬਜ਼ੁਰਗ ਨੂੰ ਦੇਖਣਾ ਚਾਹਿਆ, ਇੱਧਰ ਉੱਧਰ ਲੱਭਿਆ, ਪਰ ਉਹ ਬਜ਼ੁਰਗ ਉੱਥੇ ਕਿਤੇ ਵੀ ਨਹੀਂ ਸੀ। ਤੇ ਫਿਰ ਮੈਂ ਬਹੁਤ ਲੱਭਿਆ, ਪਰ ਮੈਨੂੰ ਕਿਤੇ ਵੀ ਨਾ ਲੱਭਿਆ। ਤੇ ਫਿਰ ਮੈਂ ਵਾਪਸ ਘਰੇ ਆ ਗਿਆ। ਹੁਣ ਬੀਬੀ ਸਲੀਮਾ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਉਸ ਬਜ਼ੁਰਗ ਨੂੰ ਪਹਿਚਾਣਦੇ ਹੋ ਜਿਨ੍ਹਾਂ ਨੇ ਤੁਹਾਡੀ ਜਾਮਨੀ ਭਰੀ ਸੀ? ਤਾਂ ਉਹ ਕਹਿਣ ਲੱਗਾ ਕਿ ਹਾਂ, ਮੈਂ ਪਹਿਚਾਣਦਾ ਹਾਂ, ਜੇ ਮੇਰੇ ਸਾਹਮਣੇ ਆ ਜਾਵੇ ਤਾਂ ਮੈਂ ਝੱਟ ਪਹਿਚਾਣ ਲਵਾਂਗਾ, ਕਿਉਂਕਿ ਉਹਨਾਂ ਦਾ ਚਿਹਰਾ ਅਜੇ ਤੱਕ ਮੇਰੀਆਂ ਅੱਖਾਂ ਵਿੱਚ ਉਵੇਂ ਦਾ ਉਵੇਂ ਹੈ, ਇੱਕ ਇਲਾਹੀ ਨੂਰ। ਤੇ ਫਿਰ ਬੀਬੀ ਸਲੀਮਾ ਆਪਣੇ ਘਰ ਵਾਲੇ ਨੂੰ ਗੁਰੂ ਸਾਹਿਬ ਦੇ ਕੋਲ ਲੈ ਕੇ ਗਈ। ਜਦੋਂ ਉਹ ਗੁਰੂ ਸਾਹਿਬ ਦੇ ਸਾਹਮਣੇ ਗਏ ਤਾਂ ਉਸਦੇ ਘਰ ਵਾਲੇ ਨੇ ਵੇਖਦਿਆਂ ਹੀ ਇਹ ਗੱਲ ਕਹੀ ਕਿ ਉਹ ਬਜ਼ੁਰਗ ਤਾਂ ਇਹੀ ਗੁਰੂ ਸਨ।
ਤਾਂ ਫਿਰ ਉਸਦੇ ਘਰ ਵਾਲੇ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਤੁਸੀਂ ਮੇਰੀ ਜਾਮਨੀ ਕਿਉਂ ਭਰੀ? ਮੈਂ ਤਾਂ ਕਦੀ ਤੁਹਾਨੂੰ ਮਿਲਿਆ ਵੀ ਨਹੀਂ, ਨਾ ਮੈਂ ਕਦੇ ਤੁਹਾਡੀ ਬੰਦਗੀ ਕੀਤੀ। ਫਿਰ ਗੁਰੂ ਸਾਹਿਬ ਨੇ ਉਸ ਨੂੰ ਦੱਸਿਆ ਕਿ ਬੇਟਾ, ਜਦੋਂ ਤੈਨੂੰ ਕਤਲ ਦੀ ਸਜ਼ਾ ਸੁਣਾਈ ਜਾ ਰਹੀ ਸੀ ਤੇ ਤੇਰਾ ਧਿਆਨ ਬੀਬੀ ਸਲੀਮਾ ਵਿੱਚ ਆਇਆ, ਤੇਰੀ ਘਰਵਾਲੀ ਵਿੱਚ ਆਇਆ ਕਿ ਜੇ ਮੈਨੂੰ ਕਤਲ ਕਰ ਦਿੱਤਾ ਗਿਆ ਤਾਂ ਪਿੱਛੇ ਮੇਰੀ ਘਰਵਾਲੀ ਇਕੱਲੀ ਹੋਵੇਗੀ, ਉਹ ਕੀ ਕਰੇਗੀ? ਤੇ ਜਦੋਂ ਤੇਰਾ ਖਿਆਲ ਬੀਬੀ ਸਲੀਮਾ ਵਿੱਚ ਸੀ ਤਾਂ ਬੀਬੀ ਸਲੀਮਾ ਦਾ ਖਿਆਲ ਮੇਰੇ ਵਿੱਚ ਸੀ, ਇਸ ਕਰਕੇ ਮੈਨੂੰ ਉੱਥੇ ਪਹੁੰਚਣਾ ਪਿਆ ਤੇਰੀ ਹਿਫਾਜ਼ਤ ਕਰਨ ਲਈ। ਇਹ ਸੁਣ ਕੇ ਉਸਦੇ ਘਰ ਵਾਲੇ ਨੇ ਅਸ਼ ਅਸ਼ ਕੀਤਾ ਕਿ ਇਹੋ ਜਿਹਾ ਗੁਰੂ ਕਿੱਥੋਂ ਲੱਭੇਗਾ, ਕਿ ਮੇਰਾ ਖਿਆਲ ਗੁਰੂ ਵਿੱਚ ਨਹੀਂ ਸੀ, ਸਿਰਫ ਮੇਰਾ ਖਿਆਲ ਤਾਂ ਮੇਰੀ ਘਰਵਾਲੀ ਵਿੱਚ ਸੀ ਤੇ ਮੇਰੀ ਘਰਵਾਲੀ ਦਾ ਖਿਆਲ ਗੁਰੂ ਵਿੱਚ ਸੀ, ਤੇ ਉਹਨੇ ਫਿਰ ਵੀ ਮੇਰੀ ਲਾਜ ਰੱਖ ਲਈ। ਤੇ ਜੇ ਮੇਰਾ ਖਿਆਲ ਹੀ ਗੁਰੂ ਵਿੱਚ ਹੁੰਦਾ ਤਾਂ ਉਹ ਮੇਰੇ ਲਈ ਕੀ ਕਰਦਾ? ਇਹ ਸਭ ਸੋਚ ਕੇ ਉਹ ਗੁਰੂ ਸਾਹਿਬ ਦੇ ਚਰਨਾਂ 'ਤੇ ਢਹਿ ਗਿਆ ਤੇ ਗੁਰੂ ਸਾਹਿਬ ਨੇ ਉਸ ਨੂੰ ਲੜ ਲਾ ਲਿਆ ਤੇ ਉਸ ਤੋਂ ਬਾਅਦ ਉਹ ਗੁਰੂ ਦਾ ਹੋ ਗਿਆ ਤੇ ਗੁਰੂ ਉਸ ਦਾ ਹੋ ਗਿਆ। ਤੇ ਫਿਰ ਕਿਹਾ ਜਾਂਦਾ ਹੈ ਉਸਨੇ ਗੁਰੂ ਸਾਹਿਬ ਦੀ ਬਹੁਤ ਬੰਦਗੀ ਕੀਤੀ ਤੇ ਇੱਕ ਫਕੀਰ ਬਣ ਗਿਆ ਉਹ ਇਨਸਾਨ, ਸਲੀਮਾ ਦੇ ਘਰ ਵਾਲਾ। ਇਹ ਸੀ ਦੋਸਤੋ ਅੱਜ ਦੀ ਸਾਖੀ ਕਿ ਗੁਰੂ ਉਹਨਾਂ ਦੀ ਵੀ ਲਾਜ ਰੱਖ ਲੈਂਦਾ ਹੈ ਜੋ ਉਹਨਾਂ ਦਾ ਖਿਆਲ ਕਰਦੇ ਹਨ, ਜੋ ਗੁਰੂ ਦਾ ਖਿਆਲ ਕਰਦੇ ਹਨ। ਉਸ ਦੇ ਘਰ ਵਾਲੇ ਨੇ, ਸਲੀਮਾ ਦੇ ਘਰ ਵਾਲੇ ਨੇ ਬੀਬੀ ਸਲੀਮਾ ਦਾ ਖਿਆਲ ਕੀਤਾ ਤੇ ਬੀਬੀ ਸਲੀਮਾ ਦਾ ਖਿਆਲ ਗੁਰੂ ਵਿੱਚ ਸੀ ਤੇ ਗੁਰੂ ਨੇ ਬੀਬੀ ਸਲੀਮਾ ਦੇ ਘਰ ਵਾਲੇ ਦੀ ਵੀ ਲਾਜ ਰੱਖ ਲਈ। ਇਹ ਹੁੰਦੇ ਨੇ ਪੂਰਨ ਗੁਰੂ, ਪੂਰੇ ਗੁਰੂ। ਰਾਧਾ ਸਵਾਮੀ ਜੀ। ਸੰਗਤ ਜੀ, ਬੇਨਤੀ ਹੈ ਕਿ ਜੇ ਸਾਖੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਰਾਧਾ ਸਵਾਮੀ ਜੀ।